ਵਾਰਸ ਸਿੰਘ।
ਵਾਰਸ ਸਿੰਘ?
ਹਾਂਜੀ।
ਅੱਛਾ, ਤੇ ਡੈਡੀ ਦਾ, ਮੰਮੀ ਦਾ ਨਾਮ ਕੀ ਹੈ?
ਬੂਟਾ ਸਿੰਘ, ਰਾਜਵਿੰਦਰ ਕੌਰ।
ਅੱਛਾ, ਤਾਂ ਸੁਣਿਆ ਗਾਣਾ ਬੜਾ ਵਧੀਆ ਤੁਸੀਂ ਗਾ ਲੈਂਦੇ ਜੇ।
ਠੀਕ।
ਤੇ ਕਿਹਦਾ ਗਾਣਾ ਸੁਣਾਓਗੇ ਅੱਜ ਸਾਨੂੰ? ਬੋਲੋ।
ਸਿੱਧੂ_ਮੂਸੇਵਾਲੇ।
ਚੱਲ ਸੁਣਾ ਦਿਓ ਜਿਹੜਾ ਤੁਹਾਡਾ ਮਨ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਜਿਹੜੇ ਵਿਹੜੇ ਦਰਵਾਜ਼ੇ ਵਿੱਚ ਗੋਲ ਚੱਕੀ ਖੜ੍ਹਿਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਬਾਹਰ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨਿਆ ਏ ਤੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਤਵੀ ਨਾ ਤਾਂ ਦੁਨੀਆ ਸਵਾਦ ਲੈਂਦੀ ਹੈ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹੀ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਦੇ ਡਿਬੇਟ ਮਿਲੂਗੀ, ਸੱਚ ਬੋਲੇਂਗਾ ਮੈਨੂੰ 395 ਜੇ ਕਰੇਂਗਾ ਤਰੱਕੀ ਉੱਤੇ ਵੀ ਵੇਟ ਮਿਲੂਗੀ। Thank you.
ਠੀਕ ਹੈ। ਤੇ ਕਿੰਨਵੀਂ ਕਲਾਸ ਚ ਪੜ੍ਹਦੇ ਜੀ?
ਪੰਜਵੀਂ ਚ ਹੋ ਗਿਆ ਜੀ।
ਅੱਛਾ, ਥੋੜ੍ਹਾ ਬਹੁਤਾ ਦਿਸਦਾ ਹੈ ਕਿ ਮਾੜਾ ਮੋਟਾ ਕੋਈ? ਮਾੜਾ ਜਿਹਾ?
ਹਾਂਜੀ।
ਕਿੰਨਾ ਕੁ ਦਿਸਦਾ? ਮਾੜਾ ਮੋਟਾ ਦਿਸਦਾ ਹੋਣਾ।
ਜਿਵੇਂ ਦੱਸਦਾ ਇਹ ਸੂਰਜ ਜਾਂ ਲਾਈਟ ਕੋਈ ਸਾਹਮਣੇ ਬੈਠਾ ਹੋਏ।
ਅੱਛਾ, ਮਤਲਬ
ਜਿਵੇਂ ਤੁਸੀਂ ਸਾਹਮਣੇ ਬੈਠੇ ਹੋ।
ਅੱਛਾ, ਥੋੜ੍ਹਾ ਮਾੜਾ ਮਾੜਾ ਦਿਸਦਾ ਹੈ।
ਮੈਨੂੰ ਦਿਸ ਜਾਂਦਾ ਹੈ। ਜੀ।
ਵਧੀਆ ਨਹੀਂ ਦਿਸਦਾ?
ਨਹੀਂ ਜੀ, ਹਲੇ ਤੇ 15 ਸਾਲ ਦਾ ਹੋਵਾਂ ਫਿਰ।
ਅੱਛਾ, ਫਰਕ ਪਏ ਹੈ। ਠੀਕ ਹੈ, ਠੀਕ ਹੈ। ਸਕੂਲ ਕਿੱਥੇ ਜਾਂਦੇ?
School Helen Keller Blind School, district Bahaduri society, ਚੌਂਕ ਬਾਲ ਭਵਨ।
ਸਰਸਾ?
ਹਾਂਜੀ।
ਤੇ ਹੋਰ ਕਿੰਨੇ ਕੁ ਤੇਰੇ ਯਾਰ ਬੇਲੀ ਉੱਥੇ?
ਵਾਧੂ ਹੈਗੇ ਜੀ।
ਅੱਛਾ, ਕਿਹੜਾ ਫੇਵਰੇਟ, ਕਿਹੜਾ ਯਾਰ ਮੇਰਾ, ਕਿਹੜਾ ਮੇਨ ਕਿਹੜਾ ਹੈ?
ਵੱਡਾ ਹੈ ਜੀ ਇੱਕ ਦੋਸਤ।
ਕੀ ਨਾਮ ਹੈ ਉਹਦਾ? ਨਾਂ ਨਹੀਂ ਪਤਾ?
ਨਹੀਂ, ਨਾਮ ਤੇ ਦੱਸਿਆ ਹੈ ਜੀ।
ਨਹੀਂ ਨਹੀਂ, ਤੇਰੇ ਬੈਸਟ ਫਰੈਂਡ ਦਾ।
ਦੋਸਤ ਦਾ?
ਹਾਂ।
ਉਹਦਾ ਨਾਮ ਹੈ ਰਾਜੀਵ।
ਰਾਜੀਵ?
ਹਾਂਜੀ।
ਠੀਕ ਹੈ। ਕਲਾਸ ਹੁਣ ਕਿਹੜੀ ਤੇਰੀ?
ਮੇਰੀ ਪੰਜਵੀਂ ਹੈ ਜੀ।
ਠੀਕ ਹੈ, ਠੀਕ। ਚੱਲ ਬਹੁਤ ਵਧੀਆ ਗਾਣਾ ਸੁਣਾਇਆ। ਤੇ ਵੀਰ ਬਲਾਈਂਡ ਹੈ, ਇਹ ਸ਼ੁਰੂ ਤੋਂ ਹੀ ਸੀ? ਅੱਛਾ, ਕਿੰਨੇ ਸਾਲ ਦੀ ਏਜ ਹੋਈ ਉਹ ਤੋਂ ਬਾਅਦ? ਅੱਛਾ, 3 ਮਹੀਨਿਆਂ ਬਾਅਦ ਇਹ ਐਵੇਂ ਹੋਇਆ।
2 ਮਹੀਨੇ ਬਾਅਦ।
ਠੀਕ ਹੈ, ਠੀਕ ਹੈ, ਠੀਕ। ਚਲੋ, ਦਿੱਕਤ ਪਰੇਸ਼ਾਨੀ ਤੇ ਹੈਗੀ ਹੈ ਵਿਚਾਰੇ ਨੂੰ ਆਉਣ ਜਾਣ ਦੇ ਵੀ, ਨਾਲ ਇੱਕ ਸਹਾਰਾ ਬਣਨਾ ਪੈਂਦਾ ਹੈ।
ਚਲੋ, ਹੋਰ ਕੀ ਕੀ ਸ਼ੌਂਕ ਹੈ ਤੇਰੇ?
ਮੈਂ ਤੇ ਹਾਰਮੋਨੀਅਮ ਦਾ ਕਰਨ ਦੇ, ਹਾਰਮੋਨੀਅਮ ਲੈ ਕੇ ਨਹੀਂ ਦਿੰਦੇ, ਫਿਰ ਮਿਲਦਾ ਨਹੀਂ, ਫਿਰ ਰਿਕੁਐਸਟ ਵਾਧੂ ਕੀਤੀ ਹੋਈ ਹੈ। ਮੈਂ ਕਹਿੰਦਾ ਵੀ ਹਾਰਮੋਨੀਅਮ ਲੈ ਕੇ ਦਿਓ।
ਅੱਛਾ।
ਪੈਸੇ ਵਾਧੂ ਆਏ ਮੇਰੇ ਨਾ ਵੀ, ਕਹਿੰਦੇ ਦਵਾ ਦਾਂਗੇ।
ਨਾ ਵੀ ਇਹ ਮੰਮੀ ਡੈਡੀ ਇੱਥੇ ਨਾਲ ਹੀ ਨੇ ਤੇ ਹਾਰਮੋਨੀਅਮ ਲਿਆ ਕੇ ਦਿਓ ਵੀ ਮੁੰਡੇ ਨੂੰ। ਕਹਿ ਫਿਰ ਸਿੰਗਰ ਬਣੇਗਾ?
ਪੱਕੀ ਹੈ, ਸਿੰਗਰ ਤੇ ਬਣਨਾ ਨਹੀਂ।
ਬਣਨਾ ਹੀ ਬਣਨਾ। ਚਲੋ ਵਧੀਆ ਹੈ, ਵਧੀਆ ਹੈ। ਤੇ ਸਕੂਲ ਕੌਣ ਲੈ ਕੇ ਜਾਂਦਾ ਤੈਨੂੰ?
ਕਦੇ ਮੰਮੀ ਲੈ ਜਾਂਦੇ ਆ।
ਅੱਛਾ।
ਬਹੁਤ ਵਾਰ ਤਾਂ ਮੰਮੀ ਲੈ ਕੇ ਗਏ ਆ।
ਅੱਛਾ।
ਕਦੇ ਕਦੇ ਡੈਡੀ ਦੀ ਕਦੇ ਕਦੇ ਕਿ ਛੁੱਟੀ ਹੋ ਜਾਂਦੀ ਹੈ, ਕਦੇ ਮੰਮੀ ਪੇਕੇ ਚਲੇ ਜਾਂਦੇ, ਫਿਰ ਡੈਡੀ ਛੱਡ ਆਂਦੇ, ਬਾਕੀ ਕੱਪੜੇ ਮੰਮੀ ਦੇ ਜਾਂਦੇ।
ਤੇ ਰਹਿਣ ਲਈ ਵਧੀਆ ਥਾਂ ਹੈ ਉੱਥੇ ਬਲਾਈਂਡ ਸਕੂਲ?
ਹਾਂਜੀ।
ਠੀਕ ਹੈ, ਚਲੋ ਵਧੀਆ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਨੀ।
ਠੀਕ।
Thank you, ਧੰਨਵਾਦ।